ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ BOL Punjabi Nu ਤੇ ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਇੱਕ ਖਾਸ ਐਪੀਸੋਡ ਵਿੱਚ, ਜਿਸ ਦਾ ਨਾਮ ਹੈ ਗੱਲ ਤਾਂ ਜ਼ਰੂਰ ਕੋਈ ਹੈ। ਤੇ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਨੇ ਢਿੱਲੋਂ ਸਾਹਿਬ। ਆਓ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਾਠਕ ਸਾਹਿਬ, ਤੁਹਾਡਾ ਵੀ ਤੇ ਸਾਰੇ ਦੇਖਣ ਵਾਲੇ ਦਰਸ਼ਕਾਂ ਦਾ ਵੀ ਸਵਾਗਤ ਆ ਤੇ ਬਹੁਤ-ਬਹੁਤ ਸ਼ੁਕਰੀਆ ਅੱਜ ਦੇ ਫੇਰ ਇਸ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ, ਜਿਹਦਾ ਨਾਮ ਅਸੀਂ ਰੱਖਿਆ ਕਿ ਗੱਲ ਤਾਂ ਜ਼ਰੂਰ ਕੋਈ ਆ।
ਜੀ ਬਿਲਕੁਲ ਢਿੱਲੋਂ ਸਾਹਿਬ, ਤੇ ਗੱਲ ਤਾਂ ਜ਼ਰੂਰ ਕੋਈ ਹੈ। ਢਿੱਲੋਂ ਸਾਹਿਬ, ਪਿਛਲੀ ਵਾਰ ਵਾਲੀ ਗੱਲ ਵੀ ਬਹੁਤ ਸੋਹਣੀ ਰਹੀ ਤੇ ਆਪਣੇ ਦਰਸ਼ਕਾਂ ਦਾ ਵੀ ਬਹੁਤ ਸੋਹਣਾ ਹੁੰਗਾਰਾ ਆਇਆ ਆਪਾਂ ਨੂੰ ਉਸ ਉੱਪਰ। ਤੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਤੁਸੀਂ ਫਿਰ ਕਿਹੜੀ ਕੋਈ ਖਾਸ ਗੱਲ ਲੈ ਕੇ ਆਏ ਹੋ?
ਪਾਠਕ ਸਾਹਿਬ, ਅੱਜ ਜਿਸ ਵਿਸ਼ੇ ਦੀ ਅਸੀਂ ਗੱਲ ਕਰਨੀ ਆ, ਜਿਸ ਗੱਲ ਦੀ ਅਸੀਂ ਗੱਲ ਕਰਨੀ ਆ, ਉਹ ਗੱਲ ਵੀ ਜ਼ਰੂਰ ਆ ਤੇ ਗੱਲ ਜ਼ਰੂਰੀ ਵੀ ਆ। ਗੱਲ ਕੀ ਆ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਵੀ ਦੇਣੀ ਆ ਤੇ ਉਹਦੇ ਬਾਰੇ ਤੁਹਾਡੀ ਰਾਏ ਵੀ ਅਸੀਂ ਮੰਗਣੀ ਆ। ਗੱਲ ਇਹ ਆ ਕਿ ਅੱਜ ਅਸੀਂ ਗੱਲ ਕਰਨੀ ਆ ਪੰਜਾਬੀ ਭਾਸ਼ਾ ਬਾਰੇ।
ਜੀ।
ਖਾਸ ਤੌਰ ਤੇ ਜਦੋਂ ਅਸੀਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਤਾਂ ਭਾਸ਼ਾ ਕਿੰਨੀ ਕੁ ਜ਼ਰੂਰੀ ਆ ਤੇ ਭਾਸ਼ਾ ਦਾ ਸਾਡੇ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਮਹੱਤਵ ਕੀ ਆ। ਹੁਣ ਅੱਜ ਜਿਸ ਦੀ ਗੱਲ ਕਰਨੀ ਆ, ਬਹੁਤ ਲੰਮੇ ਸਮੇਂ ਤੋਂ ਨਾ ਵੱਖ-ਵੱਖ ਜਿਹੜੇ ਸਾਡੀਆਂ ਸਟੇਟਸ ਨੇ ਉਹਨਾਂ ਤੋਂ ਡਿਮਾਂਡਸ ਆਉਂਦੀਆਂ ਨੇ ਕਿ ਪੰਜਾਬੀ ਭਾਸ਼ਾ ਨੂੰ ਇੱਥੋਂ ਦੇ ਸਕੂਲਾਂ ਦੇ ਵਿੱਚ ਬੱਚਿਆਂ ਦੇ ਲਈ ਜ਼ਰੂਰੀ ਕੀਤਾ ਜਾਵੇ, ਇੱਕ ਆਪਸ਼ਨਲ ਸਬਜੈਕਟ ਦੇ ਤੌਰ ਤੇ ਰੱਖਿਆ ਜਾਵੇ। ਸੋ ਅੱਜ ਕੁੱਲ ਮਿਲਾ ਕੇ ਆਪਾਂ ਉਸ ਵਿਸ਼ੇ ਦੇ ਬਾਰੇ ਗੱਲ ਕਰਨੀ ਹੈ।
ਢਿੱਲੋਂ ਸਾਹਿਬ, ਬਿਲਕੁਲ ਤੁਹਾਡੀ ਗੱਲ ਬਹੁਤ ਸੋਹਣੀ ਗੱਲ ਕੀਤੀ ਹੈ ਤੇ ਗੱਲ ਜਿਵੇਂ ਤੁਸੀਂ ਕਿਹਾ ਵੀ ਜ਼ਰੂਰੀ ਵੀ ਸੀ ਇਸ ਵਿਸ਼ੇ ਤੇ ਗੱਲ ਕਰਨੀ, ਕਿਉਂਕਿ ਅਕਸਰ ਹੀ ਭਾਸ਼ਾ ਨੂੰ ਲੈ ਕੇ ਨਾ ਬਹੁਤ ਤਰ੍ਹਾਂ ਦੇ ਸਵਾਲ ਲੋਕਾਂ ਦੇ ਵਿੱਚ ਮਨਾਂ ਵਿੱਚ ਆਉਂਦੇ ਨੇ ਤੇ ਉਹ ਮਤਲਬ ਦੋਨੇ ਪਾਸਿਓਂ ਆਉਂਦੇ ਨੇ, ਚੰਗੇ ਵੀ ਤੇ ਮਾੜੇ ਵੀ। ਹੁਣ ਕਈ ਲੋਕਾਂ ਦਾ ਇਹ ਵੀ ਕਹਿਣਾ ਜ਼ਰੂਰੀ ਹੈ ਕਿ ਕਈ ਲੋਕਾਂ ਦੇ ਮਨਾਂ ਦੇ ਵਿੱਚ ਵੀ ਆਉਂਦਾ ਕਿ ਯਾਰ ਅਸੀਂ ਹੁਣ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਆ ਗਏ ਹਾਂ, ਸਾਡੇ ਜਵਾਕ ਇੱਥੇ ਜੰਮੇ ਪਲੇ ਆ, ਪੰਜਾਬੀ ਜਵਾਕਾਂ ਦੇ ਕਿਸੇ ਕੰਮ ਤਾਂ ਆਉਣੀ ਨਹੀਂ ਤੇ ਕੀ ਲੋੜ ਹੈ ਜੀ। ਤੇ ਇਹ ਇਸ ਕਰਕੇ ਇਸ ਗੱਲ ਤੇ ਗੱਲ ਹੋਣੀ ਬਹੁਤ ਜ਼ਰੂਰੀ ਸੀ।
ਬਿਲਕੁਲ ਪਾਠਕ ਸਾਹਿਬ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਜੀ। ਇਹ ਅਸਲ ਦੇ ਵਿੱਚ ਜਿਹੜਾ ਇਨਸਾਨ ਆ ਨਾ, ਇਹ ਸਾਡੀ ਫਿਤਰਤ ਹੀ ਇਹੋ ਜਿਹੀ ਆ। ਅਸੀਂ ਜਦੋਂ ਵੀ ਸੋਚਣ ਲੱਗਦੇ ਆ ਨਾ ਭਾਸ਼ਾ ਬਾਰੇ, ਅਸੀਂ ਕਨਫਿਊਜ਼ ਹੋ ਜਾਂਦੇ ਆ। ਸਾਨੂੰ ਇਹ ਲੱਗਦਾ ਹੁੰਦਾ, ਜਿਵੇਂ ਖਾਸ ਤੌਰ ਤੇ ਹੁਣ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆ ਗਏ, ਸਾਡੇ ਬੱਚੇ, ਜੇਕਰ ਮੈਂ ਆਪਦੇ ਬੱਚਿਆਂ ਦੀ ਗੱਲ ਕਰਾਂ, ਮੇਰੇ ਬੱਚੇ ਵੀ ਇੱਥੇ ਸਾਡਾ ਵਿਰਸਾ ਪੰਜਾਬੀ ਸਕੂਲ, ਜਿਹਨੂੰ ਜਸਬੀਰ ਕੌਰ ਹੁਣੀ ਚਲਾਉਂਦੇ ਨੇ, ਉੱਥੇ ਜਾਂਦੇ ਨੇ। ਤੇ ਇੱਕ ਦਿਨ ਜਦੋਂ ਜਾਣਾ ਸੀਗਾ ਉੱਧਰੋਂ, ਐਜ਼ ਆ ਮਾਂ-ਬਾਪ ਜਾਂ ਹੁਣ ਕੰਮ ਕਾਰਾਂ ਤੇ ਅਸੀਂ ਵੀ ਬਿਜ਼ੀ ਹੁੰਦੇ ਆ, ਅਸੀਂ ਵੀ ਆਪਣੇ ਕੰਮਾਂ ਦੇ ਵਿੱਚ ਵਿਅਸਤ ਸੀਗੇ, ਉੱਧਰੋਂ ਸਕੂਲ ਜਾਣ ਦਾ ਟਾਈਮ ਹੋ ਰਿਹਾ ਸੀਗਾ ਤੇ ਘਰ ਦੇ ਵਿੱਚ ਇਹ ਹੋ ਜਾਂਦਾ ਨਾ ਵੀ ਕੌਣ ਛੱਡ ਕੇ ਆਊ, ਕੌਣ ਚੱਕ ਕੇ ਲੈ ਕੇ ਜਾਊਗਾ। ਤੇ ਉਹਦੇ ਵਿੱਚ ਕਿਉਂਕਿ ਮੇਰੇ ਮਾਤਾ ਜੀ ਅੱਜ ਕੱਲ੍ਹ ਇੱਥੇ ਨੇ ਤੇ ਮੰਮੀ ਕਹਿੰਦੇ ਕਿ ਪਹਿਲੀ ਗੱਲ ਤਾਂ ਤੁਸੀਂ ਉਹਨਾਂ ਨੂੰ ਭੇਜਦੇ ਕਿਉਂ ਹੋ, ਕੀ ਲੋੜ ਆ ਪੰਜਾਬੀ ਪੜ੍ਹਾਉਣ ਦੀ, ਪੰਜਾਬੀ ਸਿਖਾਉਣ ਦੀ, ਜਦ ਹੁਣ ਤੁਸੀਂ ਬਾਹਰਲੇ ਮੁਲਕ ਚ ਆਈ ਗਏ, ਹੁਣ ਇਹਨਾਂ ਦੇ ਪੰਜਾਬੀ ਅੱਗੇ ਜਾ ਕੇ ਕੰਮ ਤਾਂ ਆਉਣੀ ਨਹੀਂ, ਊੜਾ ਆੜਾ ਸਿਖਾਉਣ ਦਾ ਮਤਲਬ ਕੀ ਆ? ਹੁਣ ਇਹੀ ਵੱਡੀ ਕਨਫਿਊਜ਼ਨ ਆ ਤੇ ਇਹੀ ਵੱਡਾ ਡਰ ਆ ਤੇ ਇਹੀ ਵੱਡੀ ਚਿੰਤਾ। ਇਸੇ ਦੇ ਲਈ ਹੀ ਅੱਜ ਇਹ ਪ੍ਰੋਗਰਾਮ ਜਿਹੜਾ ਸੀਗਾ, ਸਬਜੈਕਟ ਸੀਗਾ, ਆਪਾਂ ਰੱਖਿਆ ਕਿ ਇਹ ਗੱਲ ਜ਼ਰੂਰ ਕਰਨੀ ਆ ਤੇ ਗੱਲ ਜ਼ਰੂਰੀ ਤੌਰ ਤੇ ਕਰਨੀ ਆ। ਹੁਣ ਹੁੰਦਾ ਕੀ ਆ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਸਮਝਾਵਾਂ ਪਾਠਕ ਸਾਹਿਬ, ਦੁਨੀਆ ਦਾ ਇੱਕ ਮਹਾਨ ਰਾਜਾ ਹੋਇਆ ਜਿਹਨੂੰ ਸਾਰੇ ਦੀ ਅਲੈਗਜ਼ੈਂਡਰ ਦੇ ਨਾਂ ਨਾਲ ਜਾਣਦੇ ਆ, ਜਿਹਨੂੰ ਮਹਾਨ ਸਿਕੰਦਰ, ਦੀ ਗ੍ਰੇਟ ਅਲੈਗਜ਼ੈਂਡਰ, ਆਪਾਂ ਪੰਜਾਬੀ 'ਚ ਉਹਨੂੰ ਮਹਾਨ ਸਿਕੰਦਰ ਕਹਿੰਦੇ ਆ। ਉਸ ਨੇ ਇਹ ਤੈਅ ਕੀਤਾ, ਨਿਸ਼ਚੈ ਕੀਤਾ ਸੀਗਾ ਕਿ ਮੈਂ ਪੂਰੀ ਦੁਨੀਆ ਦੇ ਉੱਪਰ ਆਪਣਾ ਰਾਜ ਕਾਇਮ ਕਰਨਾ।
ਅੱਛਾ ਜੀ।
ਤੇ ਜਿਹੜਾ ਸਿਕੰਦਰ ਦਾ ਗੁਰੂ ਸੀਗਾ, ਸਿਕੰਦਰ ਦੇ ਗੁਰੂ ਨੇ ਸਿਕੰਦਰ ਨੂੰ ਕਿਹਾ ਕਿ ਰਾਜ ਨੂੰ ਵੱਡਾ ਕਰਨ ਤੇ ਰਾਜ ਨੂੰ ਪੱਕਾ ਕਰਨ ਦੇ ਵਿੱਚ ਅੰਤਰ ਹੈ।
ਜੀ।
ਹੁਣ ਸਿਕੰਦਰ ਨੇ ਇਹ ਗੱਲ ਪੱਲੇ ਬੰਨ੍ਹੀ ਤੇ ਸਿਕੰਦਰ ਨੇ ਆਪਣੇ ਗੁਰੂ ਨੂੰ ਪੁੱਛਿਆ ਕਿ ਰਾਜ ਨੂੰ ਪੱਕਾ ਕਿਵੇਂ ਕੀਤਾ ਜਾ ਸਕਦਾ?
ਜੀ।
ਫਿਰ ਸਿਕੰਦਰ ਦੇ ਗੁਰੂ ਨੇ ਸਿਕੰਦਰ ਨੂੰ ਕਿਹਾ ਸੀਗਾ, ਜੇਕਰ ਤੂੰ ਰਾਜ ਨੂੰ ਪੱਕਾ ਕਰਨਾ ਤਾਂ ਜਿਹੜਾ ਸਮਾਜ ਹੈ ਉਸ ਦੇ ਵਿੱਚ ਉਹਨਾਂ ਦੀ ਭਾਸ਼ਾ ਨੂੰ ਖਤਮ ਕਰਨਾ ਪੈਣਾ।
ਅੱਛਾ ਜੀ।
ਦੁਸ਼ਮਣ ਨੂੰ, ਦੁਸ਼ਮਣ ਦੀ ਭਾਸ਼ਾ ਨੂੰ ਖਤਮ ਕਰੋ, ਸਿੱਖਿਆ ਨੂੰ ਖਤਮ ਕਰਨਾ ਪੈਣਾ, ਫਿਰ ਤੇਰਾ ਰਾਜ ਆ ਜਿਹੜਾ ਪੱਕਾ ਹੋਊਗਾ। ਜਿੰਨਾ ਚਿਰ ਤੁਹਾਡਾ ਦੁਸ਼ਮਣ ਜਾਂ ਜਿੰਨਾ ਚਿਰ ਕੋਈ ਵੀ ਸਮਾਜ ਆਪਣੀ ਭਾਸ਼ਾ ਦੇ ਨਾਲ ਜੁੜਿਆ ਰਹੂਗਾ, ਓਨਾ ਚਿਰ ਉਹ ਭਾਸ਼ਾ ਜਿਉਂਦੀ ਰਹੂਗੀ।
ਜਿਉਂਦੀ ਰਹੂਗੀ।
ਹੁਣ ਭਾਸ਼ਾ ਨੂੰ ਜਿਉਂਦੇ ਰੱਖਣਾ ਦਾ ਸਾਡੇ ਲਈ ਕੀ ਮਹੱਤਵ ਆ ਐਜ਼ ਅ ਪੰਜਾਬੀ? ਹੁਣ ਪੰਜਾਬੀ ਭਾਸ਼ਾ, ਜੇਕਰ ਅਸੀਂ ਪੰਜਾਬੀ ਭਾਸ਼ਾ ਦੇ ਇਤਿਹਾਸ ਨੂੰ ਗੱਲ ਕਰ ਲਈਏ, ਸ਼ੁਰੂਆਤ ਦੀ ਗੱਲ ਕਰ ਲਈਏ, ਤਾਂ ਸ਼ੁਰੂਆਤ ਬਹੁਤ ਪੁਰਾਣੀ ਆ। ਜੇਕਰ ਅਸੀਂ ਇਹ ਮੰਨ ਕੇ ਚੱਲੀਏ ਨਾ ਮੋਟੇ ਅੱਖਰਾਂ ਦੇ ਵਿੱਚ, ਜ਼ਿਆਦਾ ਡੀਪਲੀ ਵੀ ਨਾ ਜਾਵਾਂ ਮੈਂ, ਮੋਟੇ-ਮੋਟੇ ਤੌਰ ਤੇ ਸਮਝਾਵਾਂ, ਤਾਂ ਬਾਬਾ ਸ਼ੇਖ ਫਰੀਦ ਹੁਣਾਂ ਤੋਂ 9ਵੀਂ ਸਦੀ ਤੋਂ ਜਿਹੜੀ ਪੰਜਾਬੀ ਭਾਸ਼ਾ ਉਹ ਚੱਲਦੀ ਆ ਰਹੀ ਆ।
ਬਿਲਕੁਲ।
ਪੰਜਾਬੀ ਦੀ ਜਿਹੜੀ 35 ਅੱਖਰ ਨੇ, ਜਿਹਨੂੰ ਅਸੀਂ 35 ਅੱਖਰੀ ਕਹਿੰਦੇ ਆ, ਪੰਜਾਬੀ ਦੀ 35 ਅੱਖਰੀ ਗੁਰੂ ਨਾਨਕ ਦੇਵ ਜੀ ਦੀ ਪੱਟੀ ਤੋਂ ਪ੍ਰਭਾਵਿਤ ਆ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਪੱਟੀ ਸੀਗੀ ਉਹਦੇ ਵਿੱਚ ਵੀ 35 ਅੱਖਰ ਹੁੰਦੇ ਸੀਗੇ, ਤੇ ਇਹ ਜਿਹੜੀ ਮਾਡਰਨ 35 ਆ ਗੁਰਮੁਖੀ ਦੀ, ਇਹਦੇ ਵਿੱਚ ਵੀ 35 ਅੱਖਰ ਨੇ। ਪਰ ਇੱਕ ਜਿਹੜੇ ਭਾਸ਼ਾ ਵਿਗਿਆਨ ਬਾਰੇ ਜਾਣਦੇ ਨੇ ਜਾਂ ਭਾਸ਼ਾ ਨੂੰ ਸਮਝਦੇ ਨੇ, ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੋਊਗਾ ਕਿ ਜਿਹੜੀ ਗੁਰੂ ਨਾਨਕ ਦੀ ਪੱਟੀ ਸੀਗੀ, ਇਹ ਮੇਰੇ ਲਈ ਬਹੁਤ ਦਿਲਚਸਪ ਹੈ। ਜਦੋਂ ਹੁਣ ਮੈਂ ਇਹਨਾਂ ਚੀਜ਼ਾਂ ਬਾਰੇ ਪੜ੍ਹਦਾ ਜਾਂ ਮੈਂ ਕਿਤੇ ਸੁਣਦਾ, ਗੁਰੂ ਨਾਨਕ ਦੇਵ ਜੀ ਦੀ ਜਿਹੜੀ ਪੱਟੀ ਸੀਗੀ ਪਾਠਕ ਸਾਹਿਬ, ਉਹ ਊੜਾ ਆੜਾ ਈੜੀ ਤੋਂ ਨਹੀਂ ਸ਼ੁਰੂ ਹੁੰਦੀ ਸੀਗੀ।
ਅੱਛਾ ਜੀ।
ਉਹ ਸ਼ੁਰੂ ਹੁੰਦੀ ਸੀਗੀ ਆੜਾ ਈੜੀ ਊੜਾ ਤੋਂ।
ਅੱਛਾ।
ਤੇ ਇਸ ਨੂੰ ਬਾਅਦ ਦੇ ਵਿੱਚ ਆ ਕੇ ਅੱਗੇ ਜਦੋਂ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਰਚਨਾ ਸ਼ੁਰੂ ਹੋਈ, ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਅੰਦਰ ਉਹਦੇ ਸੁਸ਼ੋਭਿਤ ਕਰਨ ਦਾ ਉਹਨਾਂ ਨੇ ਬੀੜਾ ਚੁੱਕਿਆ, ਤਾਂ ਉਦੋਂ ਉਹਨਾਂ ਨੇ ਊੜਾ ਆੜਾ ਈੜੀ ਕੀਤਾ ਸੀਗਾ। ਇਸ ਤੋਂ ਫਿਰ ਇਹ ਜਿਹੜੀ ਉਹ ਪੱਟੀ ਸੀਗੀ ਗੁਰੂ ਨਾਨਕ ਦੀ, ਉਹ ਫਿਰ ਹੌਲੀ ਹੌਲੀ 35 ਦੇ ਵਿੱਚ ਆ ਗਈ।
ਓਕੇ।
ਹੁਣ ਮੈਂ ਗੱਲ ਕਰ ਰਿਹਾ ਸੀਗਾ ਕਿ ਭਾਸ਼ਾ ਕਿਉਂ ਜ਼ਰੂਰੀ ਆ।
ਹਾਂਜੀ।
ਹੁਣ ਵਿਦੇਸ਼ਾਂ ਦੇ ਵਿੱਚ ਆ ਕੇ ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਆਪ ਵੀ ਤੁਸੀਂ ਪੰਜਾਬੀ ਨਾਲ ਜੁੜੋ। ਬੇਸ਼ੱਕ ਪੰਜਾਬੀ ਨੂੰ ਜੇ ਅਸੀਂ ਗੱਲ ਕਹਿ ਰਹੀਏ, ਪੰਜਾਬੀ ਅਸੀਂ ਜ਼ਰੂਰੀ ਤੌਰ ਤੇ ਨਹੀਂ ਮੰਗ ਰਹੇ, ਪਹਿਲੀ ਗੱਲ ਤਾਂ ਇਹ ਆ। ਪੰਜਾਬੀ ਨੂੰ ਐਜ਼ ਏ ਆਪਸ਼ਨਲ ਕਹਿ ਰਹੇ ਹਾਂ ਤਾਂ ਕਿ ਬੱਚੇ ਆਪਦੇ ਸੱਭਿਆਚਾਰ ਨਾਲ ਜੁੜੇ ਰਹਿਣ, ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ। ਕਿਉਂਕਿ ਜਿਸ ਦਿਨ ਵੱਡੀ ਗੱਲ, ਹੁਣ ਭਾਸ਼ਾ ਖਤਮ ਕਿਵੇਂ ਹੁੰਦੀ ਆ? ਜੇਕਰ ਮੈਂ ਤੁਹਾਨੂੰ ਮੋਟੇ ਦੇ ਅੱਖਰ ਦੇ ਵਿੱਚ ਇਹ ਦੱਸਾਂ, ਭਾਸ਼ਾ ਖਤਮ ਹੁੰਦੀ ਆ ਜਦੋਂ ਭਾਸ਼ਾ ਨੂੰ ਸਿੱਖਿਆ ਦੇ ਵਿੱਚੋਂ ਖਤਮ ਕਰ ਦਿੱਤਾ ਜਾਵੇ, ਜਦੋਂ ਸਕੂਲਿੰਗ ਦੇ ਵਿੱਚੋਂ ਖਤਮ ਕਰ ਦਿੱਤਾ ਜਾਵੇ। ਹੁਣ ਅਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਪ੍ਰਵਾਸ ਦੇ, ਉਹ ਸਾਡੀ ਮਜਬੂਰੀ ਸੀ। ਕਿਸੇ ਨੂੰ ਕੋਈ ਸ਼ੌਂਕ ਨਹੀਂ ਹੁੰਦਾ। ਜੇਕਰ ਅਸੀਂ ਵੀ ਇੱਥੇ ਬੈਠੇ ਹਾਂ ਤਾਂ ਬਹੁਤ ਲੋਕਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ, ਤਾਂ ਅਸੀਂ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਆਏ ਹਾਂ, ਭਾਵੇਂ ਉਹ ਆਸਟ੍ਰੇਲੀਆ, ਨਿਊਜ਼ੀਲੈਂਡ ਹੋਵੇ, ਭਾਵੇਂ ਕੈਨੇਡਾ, ਅਮਰੀਕਾ, ਉੱਥੇ ਸਾਡੇ ਲੋਕ ਬਹੁਤ ਪੁਰਾਣੇ ਨੇ। ਅਸੀਂ ਪ੍ਰਵਾਸ ਕਰਕੇ ਆ ਗਏ, ਪਰ ਪ੍ਰਵਾਸ ਕਰਕੇ ਆਉਣ ਦੇ ਨਾਲ ਨਾਲ ਹੁਣ ਸਾਡੀਆਂ ਜ਼ਿੰਮੇਵਾਰੀਆਂ ਇਹ ਨੇ ਕਿ ਅਸੀਂ ਉੱਥੋਂ ਤਾਂ ਟੁੱਟ ਕੇ ਆ ਗਏ ਫਿਜ਼ੀਕਲ ਰੂਪ ਦੇ ਵਿੱਚ, ਪਰ ਅਸੀਂ ਆਪਦੇ ਬੱਚਿਆਂ ਨੂੰ, ਉਹਨਾਂ ਦੇ ਚੇਤਿਆਂ ਨੂੰ ਜੋੜ ਕੇ ਰੱਖੀਏ ਪੰਜਾਬੀ ਨਾਲ, ਪੰਜਾਬੀ ਭਾਸ਼ਾ ਨਾਲ, ਕਿਉਂਕਿ ਜਿੰਨਾ ਚਿਰ ਬੱਚੇ ਪੰਜਾਬੀ ਭਾਸ਼ਾ ਨਾਲ ਜੁੜੇ ਰਹਿਣਗੇ, ਓਨਾ ਚਿਰ ਪੰਜਾਬੀ ਭਾਸ਼ਾ ਕਾਇਮ ਰਹੂਗੀ। ਤੇ ਪੰਜਾਬੀ ਭਾਸ਼ਾ ਨਾਲ ਜੁੜਨਗੇ ਕਿਵੇਂ, ਜੇਕਰ ਉਹਨਾਂ ਨੂੰ ਸਕੂਲ ਦੇ ਵਿੱਚ ਪੰਜਾਬੀ ਪੜ੍ਹਾਈ ਜਾਵੇਗੀ? ਸੋ ਇਸ ਲਈ ਇਹ ਜਿਹੜੇ ਸਕੂਲ ਖੁੱਲ੍ਹ ਰਹੇ ਨੇ, ਇਹ ਬੜੀ ਹੈਰਾਨੀ ਵਾਲੀ ਗੱਲ ਆ ਮੈਨੂੰ ਜਦੋਂ ਕਈ ਲੋਕ ਇਸ ਗੱਲ ਦੀ ਗੱਲ ਕਰਦੇ ਨੇ ਕਿ ਯਾਰ ਇਹਨਾਂ ਨੇ ਹੁਣ ਆਹ ਨਵਾਂ ਪੰਜਾਬੀਆਂ ਨੇ ਕੰਮ ਸ਼ੁਰੂ ਕਰ ਲਿਆ ਵੀ ਸਕੂਲ ਖੋਲ੍ਹਣ ਲੱਗ ਗਏ। ਇਹ ਇੱਕ ਤਰ੍ਹਾਂ ਦਾ ਸ਼ਾਇਦ ਵਪਾਰ ਆ, ਪਰ ਇਹ ਵਪਾਰ ਨਹੀਂ ਗਾ, ਇੱਕ ਮੈਨੂੰ ਲੱਗਦਾ ਇਹ ਉਹਨਾਂ ਦਾ ਬਹੁਤ ਵੱਡਾ ਸੈਕਰੀਫਾਈਸ ਆ। ਉਹ ਆਪਣਾ ਟਾਈਮ ਦਿੰਦੇ ਨੇ, ਕਿਉਂਕਿ ਇੱਕ ਸਕੂਲ ਨੂੰ ਚਲਾਉਣ ਦੇ ਲਈ ਸਾਡੇ ਤੋਂ ਸਾਡੇ ਘਰੇ ਆਪਣੇ ਇੱਕ ਦੋ ਬੱਚੇ ਨਹੀਂ ਸੰਭਾਲ ਹੁੰਦੇ, ਪਰ ਉਹ ਧੰਨ ਨੇ ਉਹ ਟੀਚਰ ਜਿਹੜੇ ਆਪ ਦੇ ਕੰਮ ਤੋਂ ਇਲਾਵਾ ਫਿਰ ਇਹਨਾਂ ਸਕੂਲਾਂ ਦੇ ਵਿੱਚ ਉਹ ਇੰਨੇ ਬੱਚਿਆਂ ਨੂੰ ਸਾਂਭਦੇ ਨੇ। ਸੋ ਜਿੱਥੇ ਜਿੱਥੇ ਵੀ ਆਸਟ੍ਰੇਲੀਆ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਕੋਈ ਵੀ ਪੰਜਾਬੀ ਪੰਜਾਬੀ ਸਕੂਲ ਚਲਾ ਰਿਹਾ, ਉਹਨਾਂ ਨੂੰ ਸਾਡਾ ਸਲਾਮ ਹੈ ਜੀ।
ਬਿਲਕੁਲ ਢਿੱਲੋਂ ਸਾਹਿਬ, ਕਿਉਂਕਿ ਇਹ ਕੋਈ ਸੌਖਾ ਕੰਮ ਨਹੀਂ ਹੈਗਾ। ਜਿਵੇਂ ਆਪਾਂ ਕਹਿ ਦਈਏ ਵੀ ਚਲੋ ਹੁਣ ਅਸੀਂ ਪੰਜਾਬੀ ਸੀਗੇ, ਅਸੀਂ ਤਾਂ ਔਖੇ ਸੌਖੇ ਅੰਗਰੇਜ਼ੀ ਸਿੱਖ ਗਏ। ਹੁਣ ਇੱਥੋਂ ਵਾਲੇ ਬੱਚਿਆਂ ਨੂੰ ਪੰਜਾਬੀ ਸਿਖਾਉਣੀ ਵੀ ਕਹਿ ਦਈਏ ਆਪਾਂ ਵੀ ਗੋਰਿਆਂ ਨੂੰ ਪੰਜਾਬੀ ਸਿਖਾਉਣ ਵਾਲਾ ਕੰਮ ਹੈ ਕਿਉਂਕਿ ਜਿਹੜੇ ਇੱਥੇ ਜੰਮੇ ਪਲੇ ਬੋਰਨ ਬੱਚੇ ਨੇ, ਉਹ ਉਹਨਾਂ ਲਈ ਅੰਗਰੇਜ਼ੀ ਬਹੁਤ ਈਜ਼ੀ ਹੈ, ਪਰ ਪੰਜਾਬੀ ਉਹਨਾਂ ਲਈ ਬਹੁਤ ਔਖੀ ਹੈ। ਤਾਂ ਵਾਕਈ ਸਹੀ ਗੱਲ ਹੈ, ਪੰਜਾਬੀ ਸਕੂਲ ਚਲਾਉਣ ਵਾਲਿਆਂ ਨੂੰ, ਭਾਸ਼ਾ ਸਿਖਾਉਣ ਵਾਲਿਆਂ ਨੂੰ ਸਾਡੇ ਵੱਲੋਂ ਸਲੂਟ ਹੈ ਤੇ ਤੁਹਾਡੀ ਗੱਲ ਜਮਾਂ ਜਾਇਜ਼ ਹੈ। ਪਰ ਨਾਲ ਹੁਣ ਢਿੱਲੋਂ ਸਾਹਿਬ, ਜਿਹੜੀ ਪੰਜਾਬੀ ਦਾ ਜਿਵੇਂ ਤੁਸੀਂ ਕਿਹਾ ਵੀ ਖਤਮ ਹੁੰਦੀ ਜਾ ਰਹੀ ਹੈ, ਇਹਨੂੰ ਬਚਾਉਣਾ, ਹਨਾ, ਉਹ ਤੁਹਾਡੀ ਗੱਲ ਸਹੀ ਹੈ। ਉਹਦਾ ਪਸਾਰਾ ਵੀ ਬਹੁਤ ਜ਼ਰੂਰੀ ਹੈ। ਜਿੱਥੇ ਜਿੱਥੇ ਦੁਨੀਆ ਦੇ ਵਿੱਚ ਅਸੀਂ ਪੰਜਾਬੀ ਬੈਠੇ ਹਾਂ, ਅਸੀਂ ਪੰਜਾਬੀ ਬੋਲਦੇ ਹਾਂ, ਠੀਕ ਆ, ਅੱਗੇ ਬੱਚੇ ਬੋਲਣ, ਨਾਲ ਜੁੜਨ, ਉਹਦੇ ਬਹੁਤ ਸਾਰੇ ਕਾਰਨ ਹੋ ਜਾਂਦੇ ਨੇ। ਇੱਕ ਤਾਂ ਪਿੱਛੇ ਪਰਿਵਾਰਾਂ 'ਚ ਬੈਠੇ ਜਿੱਥੇ ਸਾਡੇ ਮਾਂ-ਬਾਪ ਨੇ, ਉਹਨਾਂ ਨਾਲ ਗੱਲ ਕਰਨੀ, ਕਮਿਊਨੀਕੇਸ਼ਨ ਕਰਨੀ ਉਹਨਾਂ ਦੀ ਬਹੁਤ ਸੌਖੀ ਹੋ ਜਾਂਦੀ ਹੈ। ਨਹੀਂ ਤਾਂ ਮੈਂ ਅਕਸਰ ਬਹੁਤ ਪਰਿਵਾਰ ਇੱਦਾਂ ਦੇ ਦੇਖੇ ਨੇ ਜਿੱਥੇ ਬੱਚੇ, ਅੱਛਾ ਉਹ ਕੀ ਹੈ, ਬੱਚੇ ਪੰਜਾਬੀ ਸਮਝ ਲੈਂਦੇ ਨੇ, ਪਰ ਉਹ ਵਿਚਾਰੇ ਆਨਸਰ ਨਹੀਂ ਪੰਜਾਬੀ 'ਚ ਕਰ ਪਾਉਂਦੇ।
ਨਹੀਂ ਪਾਉਂਦੇ, ਹਾਂ।
ਹਨਾ, ਤੇ ਜੇ ਕਿਤੇ ਕੁਝ ਪੰਜਾਬੀ 'ਚ ਲਿਖਿਆ, ਉਹ ਪੜ੍ਹ ਨਹੀਂ ਸਕਦੇ ਫਿਰ। ਤਾਂ ਇਹ ਜਿਹੜੇ ਇੱਥੇ ਇਦਾਂ ਦੇ ਮਾਧਿਅਮ ਦੇ ਰਾਹੀਂ ਬੱਚਿਆਂ ਨੂੰ ਪੰਜਾਬੀ ਸਿਖਾਉਣੀ ਦਾ ਯਤਨ ਕੀਤਾ ਹੈ, ਤੇ ਇਹ ਇੱਕ ਬਹੁਤ ਸੋਹਣਾ ਉਪਰਾਲਾ ਹੈ। ਪਰ ਢਿੱਲੋਂ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਜਿੱਦਾਂ ਹੁਣ ਮੈਂ ਸਾਡੇ ਦਫ਼ਤਰ ਦੇ ਵਿੱਚ ਵੀ ਅਕਸਰ ਗੱਲ ਕਰਦੇ ਹੁੰਦੇ ਆ ਨਾ ਗੋਰਿਆਂ ਦੇ ਨਾਲ, ਤਾਂ ਉਹ ਵੀ, ਹਾਲਾਂਕਿ ਗੋਰੇ ਵੀ ਕਹਿ ਦਿੰਦੇ ਨੇ ਵੀ ਹੁਣ ਸਾਡੇ ਬੱਚੇ, ਅਸੀਂ ਔਜ਼ੀ ਆ, ਇੱਥੇ ਜੰਮੇ ਪਲੇ, ਹਨਾ, ਵੀ ਸਕੂਲ ਦੇ ਵਿੱਚ ਇੱਕ ਐਡੀਸ਼ਨਲ ਸਬਜੈਕਟ ਦੇ ਤੌਰ ਤੇ ਮੇਰੇ ਬੱਚੇ ਨੂੰ ਸਪੈਨਿਸ਼ ਸਿਖਾਈ ਜਾ ਰਹੀ ਹੈ ਜਾਂ ਆਪਣਾ ਸੌਰੀ, ਹਾਂ, ਸਪੈਨਿਸ਼ ਸਿਖਾਈ ਜਾ ਰਹੀ ਹੈ ਜਾਂ ਮੈਂਡਰਿਨ ਸਿਖਾਈ ਜਾ ਰਹੀ ਹੈ, ਹਨਾ? ਤੇ ਵੀ ਉਹ ਕਹਿੰਦੇ ਵੀ ਸਾਨੂੰ ਉਹਦੀ ਲੋੜ ਨਹੀਂ ਹੈਗੀ, ਪਰ ਇੱਥੇ ਸਕੂਲਾਂ ਦੇ ਵਿੱਚ ਇੱਕ ਐਡੀਸ਼ਨਲ ਸਬਜੈਕਟ ਦੇ ਤੌਰ ਤੇ, ਮਤਲਬ ਲਾਜ਼ਮੀ ਸਬਜੈਕਟ ਆ ਇਹ, ਲੈਣਾ ਪੈਂਦਾ। ਤੇ ਤੁਹਾਨੂੰ ਨਹੀਂ ਲੱਗਦਾ ਵੀ ਆਪਣੀ ਪੰਜਾਬੀ ਨੂੰ ਲੈ ਕੇ ਵੀ ਯਤਨ ਹੋਣੇ ਚਾਹੀਦੇ ਨੇ?
ਬਿਲਕੁਲ ਜੀ ਬੜਕ ਸਾਹਿਬ, ਤੁਹਾਡੀ ਗੱਲ ਬਹੁਤ ਸੋਹਣੀ ਆ ਤੇ ਇਹ ਇਸ ਤਰ੍ਹਾਂ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜੇ ਦੇਖੀਏ, ਜੇਕਰ ਹੁਣ ਅਸੀਂ ਵਿਕਟੋਰੀਆ ਸਟੇਟ ਦੇ ਵਿੱਚ ਆ, ਵਿਕਟੋਰੀਆ ਦੇ ਵਿੱਚ ਸਕੂਲਾਂ ਦੇ ਵਿੱਚ ਮੈਂਡਰੀਅਨ ਭਾਸ਼ਾ ਜਿਹੜੀ ਉਹ ਆਮ ਤੌਰ ਤੇ ਸਿਖਾਈ ਜਾਂਦੀ ਆ ਬੱਚਿਆਂ ਨੂੰ। ਹੁਣ ਸਾਡੇ ਕਈ ਪੰਜਾਬੀ ਬੱਚੇ ਨੇ ਜਿਹੜੇ ਚਾਈਨੀਜ਼ ਜਿਹੜੀ ਮੈਂਡਰੀਅਨ ਆ ਬਹੁਤ ਵਧੀਆ ਬੋਲਦੇ ਨੇ। ਉਹ ਮੈਨੂੰ ਦੇਖ ਕੇ, ਮੈਂ ਆਪਦੇ ਦੋਸਤ ਦੇ ਘਰੇ ਗਿਆ, ਉਹਦੇ ਬੱਚੇ ਚਾਈਨੀਜ਼ ਦੇ ਵਿੱਚ ਗੱਲ ਕਰਦੇ, ਮੈਂ ਉਹਨਾਂ ਨੂੰ ਪੁੱਛਿਆ ਕਿ ਕਿਵੇਂ ਕਹੀਦਾ ਹੁੰਦਾ, ਉਹਨਾਂ ਨੂੰ ਸਾਰਾ ਉਹਨੂੰ ਲਿਖਣੀ ਆਉਂਦੀ, ਉਹਨਾਂ ਨੂੰ ਬੋਲਣੀ ਆਉਂਦੀ ਆ। ਫੇਰ ਸਵਾਲ ਇੱਥੇ ਆ ਜਾਂਦਾ ਕਿ ਜੇਕਰ ਉਹ ਮੈਂਡਰੀਅਨ ਸਿੱਖ ਸਕਦੇ ਨੇ ਤਾਂ ਪੰਜਾਬੀ ਕਿਉਂ ਨਹੀਂ?
ਪੰਜਾਬੀ ਕਿਉਂ ਨਹੀਂ?
ਪਰ ਹੁਣ ਪੰਜਾਬੀ ਤਾਂ ਸਿੱਖਣਗੇ ਨਾ ਜੇਕਰ ਉਹਨਾਂ ਨੂੰ ਸਕੂਲ ਦੇ ਵਿੱਚ ਸਿਖਾਈ ਜਾਊਗੀ।
ਸਿਖਾਈ ਜਾਊਗੀ।
ਸੋ ਇਸ ਗੱਲ ਦੇ ਲਈ ਜਿਹੜੀ ਅੱਜ ਸਾਡੀ ਗੱਲ ਆ, ਇਹ ਗੱਲ ਤਾਂ ਜ਼ਰੂਰੀ ਆ, ਤਾਂ ਅਸੀਂ ਕਹਿ ਰਹੇ ਹਾਂ ਕਿ ਗੱਲ ਤਾਂ ਜ਼ਰੂਰ ਕੋਈ ਹੈ। ਸੋ ਅੱਜ ਦੀ ਜਿਹੜੀ ਗੱਲ ਹੈ ਨਾ, ਤੁਹਾਡੇ ਨਾਲ ਇੱਕ ਵੀਡੀਓ ਮੈਂ ਸ਼ੇਅਰ ਕਰਨ ਲੱਗਿਆ। ਇਹ ਵੀਡੀਓ ਆ ਕੈਨਬਰਾ ਤੋਂ। ਕੈਨਬਰਾ ਤੋਂ ਕਮਲਜੀਤ ਸਿੰਘ, ਜਿਨ੍ਹਾਂ ਨੂੰ ਕੈਨਬਰਾ ਦੇ ਜਿਹੜੇ ਸਥਾਨਕ ਵਾਸੀ ਨੇ ਉਹ ਕੈਮੀ ਸਿੰਘ ਦੇ ਨਾਂ ਨਾਲ ਵੀ ਜਾਣਦੇ ਨੇ। ਕੈਮੀ ਸਿੰਘ ਹੁਣਾਂ ਨੇ ਇੱਕ ਘਾਲਣਾ ਘਾਲੀ। ਉਹਦੇ ਪਿੱਛੇ ਵੀ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਸਟੋਰੀ ਸੁਣਾਉਣਾ, ਉਸ ਸਟੋਰੀ ਤੋਂ ਬਾਅਦ ਤੁਹਾਡੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੂੰਗਾ ਕਿ ਕੈਮੀ ਸਿੰਘ ਹੁਣਾਂ ਨੂੰ ਲੇਬਰ ਪਾਰਟੀ ਵੱਲੋਂ ਟਿਕਟ ਮਿਲ ਰਹੀ ਸੀਗੀ ਵੋਟਾਂ ਦੇ ਵਿੱਚ ਖੜਨ ਦੀ।
ਅੱਛਾ ਜੀ।
ਪਰ ਫਿਰ ਕੁਝ ਮੁੱਦਾ ਹੋਇਆ ਲੇਬਰ ਪਾਰਟੀ ਦੇ ਵਿੱਚ ਹੀ, ਤਾਂ ਕੈਮੀ ਹੁਣਾਂ ਨੇ ਆਪ ਹੱਥ ਖੜਾ ਕਰਕੇ ਉਹ ਜਿਹੜੀ MLA ਦੀ ਸੀਟ ਸੀਗੀ ਉਹ ਛੱਡੀ। ਉਹ ਕਹਿੰਦੇ ਵੀ ਮੈਂ ਇਸ ਜਿਹੜੀ ਇਲੈਕਸ਼ਨ ਆ ਇਹਦੇ ਤੇ ਤੁਸੀਂ ਕਿਸੇ ਹੋਰ ਨੂੰ ਲੜਾ ਲਓ, ਪਰ ਮੈਂ ਆਪਦੀ ਸੀਟ ਛੱਡਦਾ, ਪਰ ਇਹਦੇ ਵਿੱਚ ਮੇਰੀਆਂ ਕੁਝ ਕੁ ਸ਼ਰਤਾਂ ਨੇ। ਉਹਨਾਂ ਕੁਝ ਕੁ ਸ਼ਰਤਾਂ ਦੇ ਵਿੱਚੋਂ ਇੱਕ ਸ਼ਰਤ ਉਹਨਾਂ ਨੇ, ਕੈਮੀ ਸਿੰਘ ਹੁਣਾਂ ਨੇ ਇਹ ਰੱਖੀ ਸੀਗੀ ਲੇਬਰ ਪਾਰਟੀ ਦੇ ਮੂਹਰੇ ਕਿ ਜੇਕਰ ਤੁਹਾਡੀ ਗੌਰਮੈਂਟ ਰੀ-ਇਲੈਕਟ ਹੁੰਦੀ ਆ ਤਾਂ ਤੁਸੀਂ ਪੰਜਾਬੀ ਭਾਸ਼ਾ ਨੂੰ ਜਿਹੜੇ ਕੈਨਬਰਾ ਦੇ ਸਕੂਲ ਨੇ ਉਹਨਾਂ ਦੇ ਵਿੱਚ ਪੜ੍ਹਾਉਣਾ ਲਾਜ਼ਮੀ ਕਰਵਾਓਗੇ। ਜੀ। ਤੇ ਉਹ ਕਹਿੰਦੇ ਘੱਟੋ ਘੱਟ ਤੁਸੀਂ ਸਰਵੇ ਕਰਵਾ ਲਿਓ ਸਾਡੇ ਸਥਾਨਕ ਭਾਈਚਾਰੇ ਦੇ ਵਿੱਚ ਵੀ ਜੇਕਰ ਸਾਡੇ ਭਾਈਚਾਰੇ ਨੇ ਸਾਥ ਦਿੱਤਾ ਤਾਂ ਤੁਸੀਂ ਸਕੂਲਾਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ, ਹਿੰਦੀ ਭਾਸ਼ਾ ਨੂੰ ਜ਼ਰੂਰ ਸ਼ਾਮਲ ਕਰਿਓ। ਬਿਲਕੁਲ। ਸੋ ਉਸ ਘਾਲਣਾ ਨੂੰ ਹੁਣ ਕੈਨਬਰਾ ਦੇ ਵਿੱਚ ਲੇਬਰ ਪਾਰਟੀ ਦੀ ਸਰਕਾਰ ਹੈ ਤੇ ਕੈਮੀ ਸਿੰਘ ਹੁਣਾਂ ਨੇ ਫਿਰ ਦੁਬਾਰਾ ਮੀਟਿੰਗ ਕੀਤੀ ਉੱਥੋਂ ਦੇ ਮੰਤਰੀਆਂ ਨਾਲ, ਚੀਫ ਮਿਨਿਸਟਰ ਨਾਲ, ਤੇ ਐਂਡ ਆਫ ਦਾ ਡੇ ਹੁਣ ਇੱਕ ਖੁਸ਼ਖਬਰੀ ਆਈ ਆ ਕਿ ਉਹਨਾਂ ਨੂੰ ਅਫੀਸ਼ੀਅਲ ਲੈਟਰ ਮਿਲ ਗਈ ਆ ਜੀ। ਉਹ ਲੈਟਰ ਦੇ ਵਿੱਚ ਜਿਹੜਾ ਉਹ ਸਰਵੇ ਹੋਣਾ, ਉਹ ਪਾਸ ਹੋ ਗਿਆ ਜੀ। ਇਹਦੇ ਬਾਰੇ ਕੀ ਕਹਿਣਾ ਕੈਮੀ ਸਿੰਘ ਹੁਣਾਂ ਦਾ, ਆਓ ਇਹ ਦੇਖਦੇ ਹਾਂ ਵੀਡੀਓ, ਤੇ ਵੀਡੀਓ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲ ਕਰਾਂਗੇ ਕਿ ਗੱਲ ਤਾਂ ਜ਼ਰੂਰ ਕੋਈ ਹੈ।
ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਕੈਮੀ ਸਿੰਘ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿਛਲੇ ਲੰਮੇ ਸਮੇਂ ਤੋਂ ਸਾਡੀ ਕੁਇਨਬਿਨ ਕੈਨਬਰਾ ਮਲਟੀਕਲਚਰ ਕੌਂਸਲ ਕੈਨਬਰਾ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੰਜਾਬੀ ਤੇ ਹਿੰਦੀ ਲੈ ਕੇ ਆਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਸੀ, ਜਿਹਦਾ ਹੁਣ ਬੂਰ ਪਿਆ। ਇੱਥੋਂ ਦੀ ਕੈਨਬਰਾ ਦੀ ਲੇਬਰ ਸਰਕਾਰ ਨੇ ਇਲੈਕਸ਼ਨਾਂ ਤੋਂ ਪਹਿਲਾਂ ਸਾਡੇ ਨਾਲ ਕੀਤਾ ਵਾਅਦਾ ਪੂਰਾ ਕੀਤਾ ਤੇ ਉਹ ਸਰਵੇ ਨੂੰ ਅਫੀਸ਼ੀਅਲੀ ਅਨਾਉਂਸ ਕੀਤਾ। ਇਹ ਸਰਵੇ 21 ਜੁਲਾਈ ਤੋਂ ਲੈ ਕੇ 29 ਅਗਸਤ ਤੱਕ 6 ਵੀਕਾਂ ਲਈ ਚੱਲੇਗਾ ਤੇ ਮੇਰੀ ਹੱਥ ਜੋੜ ਕੇ ਸਾਰੇ ਕੈਨਬਰਾ ਦੇ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਨੇ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਹੈ ਕਿ ਜਿਵੇਂ ਇਹ ਸਰਵੇ ਇੱਥੋਂ ਦੇ ਸਰਕਾਰੀ ਜਿਹੜਾ ਪਲੇਟਫਾਰਮ ਆ ਯੂਅਰ ਸੇ, ਉਹਦੇ ਤੇ ਆਵੇਗਾ, ਤਾਂ ਤੁਸੀਂ ਵੱਧ ਚੜ੍ਹ ਕੇ ਹਿੱਸਾ ਪਾਓ ਤਾਂ ਜੋ ਆਪਣੇ ਬੱਚੇ ਪੰਜਾਬੀ ਤੇ ਹਿੰਦੀ ਸਿੱਖ ਸਕਣ। ਧੰਨਵਾਦ ਜੀ।
ਸੋ ਇਹ ਸਨ ਕੈਮੀ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਆ ਜਿਹੜਾ ਸਰਵੇ ਹੋਣ ਜਾ ਰਿਹਾ। 6 ਹਫ਼ਤਿਆਂ ਦਾ ਇਹ ਸਰਵੇ ਹੋਣਾ, ਪਾਠਕ ਸਾਹਿਬ। ਲਗਭਗ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਕਿ ਕੈਨਬਰਾ ਦੇ ਵਿੱਚ 5000 ਬੰਦਾ ਜਿਹੜਾ ਘਰਾਂ ਦੇ ਵਿੱਚ ਪੰਜਾਬੀ ਭਾਸ਼ਾ ਬੋਲਦਾ ਹੈ। ਸੋ ਜੇਕਰ ਕੈਨਬਰਾ ਤੋਂ ਵੀ ਸਾਨੂੰ ਸਾਡੇ ਸਾਥੀ ਜਿਹੜੇ ਦਰਸ਼ਕ ਨੇ ਉਹ ਦੇਖ ਰਹੇ ਹੋਣ, ਉਹਨਾਂ ਨੂੰ ਮੇਰੀ ਖਾਸ ਤੌਰ ਤੇ ਅਪੀਲ ਹੈ ਕਿ ਤੁਸੀਂ ਕੈਮੀ ਸਿੰਘ ਹੁਣਾਂ ਦਾ ਸਾਥ ਜ਼ਰੂਰ ਦਿਓ। ਜੇਕਰ ਉਹਨਾਂ ਨੇ ਇਹ ਮੁੱਦਾ ਚੁੱਕਿਆ ਤੇ ਹੁਣ ਇਸ ਮੁੱਦੇ ਨੂੰ ਫਲ ਲੱਗਣ ਲੱਗਿਆ, ਤਾਂ ਸਾਡੇ ਕੋਲ ਇੱਕ ਮੌਕਾ ਕਿ ਅਸੀਂ ਇਸ ਮੁੱਦੇ ਨੂੰ ਹੁਣ ਇੰਨੇ ਕੁ ਵਧੀਆ ਤਰੀਕੇ ਦੇ ਨਾਲ ਗੌਰਮੈਂਟ ਅੱਗੇ, ਸਰਕਾਰ ਅੱਗੇ ਪੇਸ਼ ਕਰੀਏ, ਉਸ ਸਰਵੇ ਦੇ ਵਿੱਚ ਸ਼ਾਮਲ ਹੋ ਕੇ, ਤਾਂ ਕਿ ਉੱਥੋਂ ਦੇ ਪਬਲਿਕ ਸਕੂਲਾਂ ਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਉਸ ਨੂੰ ਸ਼ਾਮਿਲ ਕੀਤਾ ਜਾਵੇ। ਤੇ ਉਮੀਦ ਕਰਦਾ ਕਿ ਹੌਲੀ-ਹੌਲੀ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਹੁਣ ਜੇਕਰ ਦੇਸ਼ ਦੀ ਰਾਜਧਾਨੀ ਦੇ ਵਿੱਚ ਇਹ ਗੱਲ ਲਾਜ਼ਮੀ ਹੋ ਜਾਣੀ ਹੈ ਨਾ, ਫਿਰ ਉਹ ਦਿਨ ਦੂਰ ਨਹੀਂ ਜਦੋਂ ਦੇਸ਼ ਦੀ ਰਾਜਧਾਨੀ ਤੋਂ ਇਲਾਵਾ ਦੂਸਰੀਆਂ ਸਟੇਟਾਂ, ਜਿਹਦੇ ਵਿੱਚ ਨਿਊ ਸਾਊਥ ਵੇਲ, ਵਿਕਟੋਰੀਆ, ਖਾਸ ਤੌਰ ਤੇ ਜੇ ਮੈਂ ਵਿਕਟੋਰੀਆ ਦੀ ਗੱਲ ਕਰਾਂ ਤਾਂ ਪੂਰੇ ਆਸਟ੍ਰੇਲੀਆ ਦੇ ਵਿੱਚ ਸਭ ਤੋਂ ਵੱਧ ਪੰਜਾਬੀ ਭਾਸ਼ਾ ਬੋਲਣ ਵਾਲੇ ਪੰਜਾਬੀ ਵਿਕਟੋਰੀਆ ਦੇ ਵਿੱਚ ਵਸਦੇ ਨੇ। ਸੋ ਇੱਥੇ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਬਲਿਕ ਸਕੂਲ ਨੇ, ਉਹਨਾਂ ਦੇ ਵਿੱਚ ਅਸੀਂ ਗੌਰਮੈਂਟ ਮੂਹਰੇ ਮੰਗਾਂ ਰੱਖਾਂਗੇ ਕਿ ਇਹ ਇੱਕ ਆਪਸ਼ਨਲ ਸਬਜੈਕਟ ਦੇ ਤੌਰ ਤੇ ਪੰਜਾਬੀ ਨੂੰ ਸ਼ਾਮਲ ਕੀਤਾ ਜਾਵੇ।
ਬਿਲਕੁਲ ਢਿੱਲੋਂ ਸਾਹਿਬ। ਸੋ ਮੈਂ ਵੈਸੇ ਸਿਜਦਾ ਕਰੂੰਗਾ ਇਹਨਾਂ ਨੂੰ, ਕਮਲਜੀਤ ਭਾਜੀ ਨੂੰ, ਕੈਮੀ ਭਾਜੀ ਨੂੰ, ਕਿ ਇਹਨਾਂ ਨੇ ਵੀ ਬਹੁਤ ਵੱਡਾ ਇੱਕ ਆਪਣਾ ਸੈਕਰੀਫਾਈਸ ਕੀਤਾ, ਸਮਰਪਣ ਕੀਤਾ, ਇੱਕ ਸੀਟ ਛੱਡਣੀ ਹਨਾ, ਔਰ ਉਹ ਵੀ ਆਪਣੀ ਬੋਲੀ, ਪੰਜਾਬੀ ਬੋਲੀ ਵਾਸਤੇ। ਮਤਲਬ ਕਿੱਡੀ ਸੋਹਣੀ ਮੰਗ ਰੱਖੀ ਇਹਨਾਂ ਨੇ ਸਰਕਾਰ ਅੱਗੇ। ਸੋ ਉਮੀਦ ਕਰਦਾ ਕਿ ਸਰਕਾਰ ਇਹਨਾਂ ਦੀ ਮੰਗ ਨੂੰ ਪੂਰਾ ਕਰੇਗੀ ਜਲਦ ਤੋਂ ਜਲਦ। ਤੇ ਅਸੀਂ ਆਪਣੇ ਦਰਸ਼ਕਾਂ ਅੱਗੇ ਵੀ ਇਹੀ ਰਿਕੁਐਸਟ ਕਰਦੇ ਹਾਂ, ਜੇ ਤੁਸੀਂ ਸਾਨੂੰ ਕੈਨਬਰਾ ਤੋਂ ਦੇਖ ਰਹੇ ਹੋ ਜਾਂ ਆਸਟ੍ਰੇਲੀਆ ਦੇ ਕਿਸੇ ਵੀ ਸਟੇਟ ਤੋਂ, ਸ਼ਹਿਰ ਤੋਂ ਦੇਖ ਰਹੇ ਹੋ, ਤਾਂ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਪੰਜਾਬੀ ਬੋਲਣੀ ਆਪਣੇ ਸਕੂਲਾਂ ਦੇ ਵਿੱਚ ਲਾਜ਼ਮੀ ਹੋਣੀ ਚਾਹੀਦੀ ਹੈ ਜਾਂ ਨਹੀਂ, ਪੰਜਾਬੀ ਪੜ੍ਹਾਈ ਜਾਣੀ ਲਾਜ਼ਮੀ ਹੋਣੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਸੋ that ਕਿ ਆਪਾਂ ਫਿਰ ਅੱਗੇ ਜਾ ਕੇ ਇਸ ਨੂੰ ਹੋਰ ਇੱਕ ਵੱਡੇ ਪੱਧਰ ਦੇ ਉੱਪਰ ਲੈ ਕੇ ਜਾ ਸਕੀਏ। ਸੋ ਇਹ ਮੰਗ ਬਹੁਤ ਜ਼ਰੂਰੀ ਮੰਗ ਹੈ।
ਬਿਲਕੁਲ ਜੀ। ਸੋ ਧੰਨਵਾਦ ਜੀ ਤੁਹਾਡਾ, ਤੁਸੀਂ ਜੁੜੇ। ਧੰਨਵਾਦ ਪਾਠਕ ਸਾਹਿਬ ਤੁਹਾਡਾ ਅੱਜ ਸਮਾਂ ਕੱਢਣ ਦੇ ਲਈ ਤੇ ਇਸ ਜ਼ਰੂਰੀ ਤੇ ਜ਼ਰੂਰ ਵਾਲੀ ਗੱਲ ਨੂੰ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਲਈ। ਜਿਵੇਂ ਪਾਠਕ ਸਾਹਿਬ ਨੇ ਕਿਹਾ ਕਿ ਤੁਹਾਡੇ ਕਮੈਂਟਸ, ਤੁਹਾਡੀ ਫੀਡਬੈਕ ਦਾ ਸਾਨੂੰ ਇੰਤਜ਼ਾਰ ਰਹਿਣਾ ਜੀ। ਤੁਸੀਂ ਜ਼ਰੂਰ ਸਾਨੂੰ ਦੱਸਿਓ ਕਿ ਤੁਹਾਨੂੰ ਪੰਜਾਬੀ ਭਾਸ਼ਾ ਘਰਾਂ ਦੇ ਵਿੱਚ ਬੋਲਣੀ ਲਾਜ਼ਮੀ ਕਿਉਂ ਲੱਗਦੀ ਆ? ਜਾਂ ਤੁਸੀਂ ਇਹ ਵੀ ਦੱਸੋ ਕਿ ਕੀ ਤੁਸੀਂ ਚਾਹੁੰਦੇ ਹੋ ਕਿ ਇੱਥੋਂ ਦੇ ਸਥਾਨਕ ਸਕੂਲਾਂ ਦੇ ਵਿੱਚ, ਜਿਹੜੇ ਪਬਲਿਕ ਸਕੂਲ ਨੇ, ਗੌਰਮੈਂਟ ਜਿਨ੍ਹਾਂ ਨੂੰ ਚਲਾਉਂਦੀ ਹੈ, ਉਹਨਾਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਜਿਵੇਂ ਮੈਂਡਰੀਨ, ਸਪੈਨਿਸ਼ ਜਾਂ ਫ੍ਰੈਂਚ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤੀ ਮਿਲੀ ਹੋਈ ਹੈ, ਇਸ ਕਰਕੇ ਹਿੰਦੀ ਜਾਂ ਪੰਜਾਬੀ ਨੂੰ ਵੀ ਮਾਨਤਾ ਪ੍ਰਾਪਤੀ ਉਹ ਜਿਹੜੀ ਮਿਲੇ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤਾਂ ਅਸੀਂ ਇਸ ਨੂੰ ਵੱਡੇ ਤਰੀਕੇ ਦੇ ਨਾਲ, ਵੱਡੇ ਪੱਧਰ ਤੇ ਤੁਹਾਡੀ ਮੰਗ ਨੂੰ ਅੱਗੇ ਜਿਹੜੇ ਸਾਡੇ ਕਮਿਊਨਿਟੀ ਦੇ ਲੀਡਰ ਨੇ, ਉਹਨਾਂ ਤੱਕ ਜ਼ਰੂਰ ਲੈ ਕੇ ਜਾਵਾਂਗੇ। ਸੋ ਪਾਠਕ ਸਾਹਿਬ, ਤੁਹਾਡਾ ਧੰਨਵਾਦ ਜੀ। ਇਸ ਤੋਂ ਪਹਿਲਾਂ ਆਪਾਂ ਜਿਹੜਾ ਅੱਜ ਦਾ ਪ੍ਰੋਗਰਾਮ ਖਤਮ ਕਰੀਏ ਜੀ, ਫਤਿਹ ਬੁਲਾਈਏ, ਇੱਕ ਹੋਰ ਛੋਟੀ ਜਿਹੀ ਵੀਡੀਓ ਹੈ ਜੀ, ਇੱਕ ਹੋਰ ਛੋਟਾ ਜਿਹਾ ਸੁਨੇਹਾ ਉਹ ਤੁਹਾਡੇ ਲਈ ਇਸ ਪ੍ਰੋਗਰਾਮ ਦੇ ਅੰਤ ਵਿੱਚ ਹੋਊਗਾ ਜੀ।
ਜੀ ਬਿਲਕੁਲ ਢਿੱਲੋਂ ਸਾਹਿਬ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਅੱਜ ਆਪਾਂ ਲਈਏ ਆਗਿਆ ਫਿਰ ਆਪਣੇ ਸਰੋਤਿਆਂ ਤੋਂ।
ਜੀ।
ਜੀ, ਸੋ ਠੀਕ ਹੈ ਦੋਸਤੋ, ਤੁਸੀਂ ਵੀ ਜੁੜੇ ਰਹੋ ਤੇ ਦੇਖਦੇ ਰਹੋ BOL Punjabi Nu। ਤੁਹਾਡੇ ਹੁਣ ਤੱਕ ਦੇ ਸਾਥ ਤੇ ਪਿਆਰ ਲਈ ਬਹੁਤ ਬਹੁਤ ਧੰਨਵਾਦ, ਤੇ ਆਪਣੀ ਰਾਏ ਤੇ ਆਪਣੀ ਜਾਣਕਾਰੀ ਸਾਡੇ ਨਾਲ ਕਮੈਂਟ ਬਾਕਸ ਜਾਂ ਤੁਸੀਂ ਸਾਨੂੰ ਪਰਸਨਲ ਮੈਸੇਜ ਕਰਕੇ ਜ਼ਰੂਰ ਸਾਂਝੇ ਕਰਿਓ। ਦੇਖਦੇ ਰਹੋ ਤੇ ਜੁੜੇ ਰਹੋ BOL Punjabi ਦੇ ਨਾਲ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੱਸ ਕੌਰ, ਸਾਡਾ ਵਿਰਸਾ ਪੰਜਾਬੀ ਸਕੂਲ ਤੋਂ, ਤੇ ਮੇਰੇ ਨਾਲ ਮੇਰੇ ਬੱਚੇ ਜੈਸਮਨ ਕੌਰ ਸਿੱਧੂ ਤੇ ਐਸ਼ਮਨ ਸਿੰਘ ਸਿੱਧੂ। ਜੇ ਗੱਲ ਕਰੀਏ ਪੰਜਾਬੀ ਭਾਸ਼ਾ ਦੀ, ਪੰਜਾਬੀ ਸਾਡੇ ਲਈ ਸਿਰਫ ਇੱਕ ਭਾਸ਼ਾ ਹੀ ਨਹੀਂ, ਸਾਡੇ ਲਈ ਸਭ ਕੁਝ ਹੈ। ਸਾਡੀ ਪਹਿਚਾਣ, ਸਾਡਾ ਸੱਭਿਆਚਾਰ ਤੇ ਸਾਡੇ ਰੀਤੀ ਰਿਵਾਜਾਂ ਨੂੰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਲੈ ਕੇ ਜਾਂਦੀ ਹੈ। ਇਹ ਭਾਸ਼ਾ ਕਹਾਣੀਆਂ, ਕਵਿਤਾਵਾਂ, ਰੀਤੀ ਰਿਵਾਜਾਂ ਦੁਆਰਾ ਇੱਕ ਪੀੜ੍ਹੀ ਨੂੰ ਦੂਜੀ ਪੀੜ੍ਹੀ ਨਾਲ ਜੋੜ ਕੇ ਰੱਖਦੀ ਆ। ਬੁੱਲ੍ਹੇ ਸ਼ਾਹ ਤੇ ਵਾਰਿਸ ਸ਼ਾਹ ਵਰਗੇ ਮਹਾਨ ਕਵੀਆਂ ਦੀ ਭਾਸ਼ਾ ਹੈ, ਤੇ ਇਸ ਭਾਸ਼ਾ ਨੂੰ ਜਿਉਂਦੇ ਰੱਖਣ ਲਈ, ਇਸ ਅਨਮੋਲ ਖਜ਼ਾਨੇ ਨੂੰ ਸਾਂਭ ਕੇ ਰੱਖਣ ਲਈ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜੀ। ਕਲਾਈਡ ਦੇ ਵਿੱਚ ਸਾਡਾ ਵਿਰਸਾ ਪੰਜਾਬੀ ਸਕੂਲ, ਜੋ ਕਮਿਊਨਿਟੀ ਸਕੂਲ ਸ਼ੁਰੂ ਕੀਤਾ, ਤਾਂ ਕਿ ਅਸੀਂ ਇੱਕ ਅਣਮੁੱਲੇ ਖਜ਼ਾਨੇ ਨੂੰ ਸਾਂਭ ਕੇ ਰੱਖੀਏ ਤੇ ਇੱਥੋਂ ਦੇ ਬੱਚਿਆਂ ਦੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਪੰਜਾਬੀ ਭਾਸ਼ਾ ਦੇ ਨਾਲ ਆ ਜਿਹੜਾ ਇੱਕ ਪਿਆਰ ਪੈਦਾ ਕਰੀਏ, ਉਹਨਾਂ ਨੂੰ ਮਾਣ ਹੋਵੇ ਕਿ ਅਸੀਂ ਪੰਜਾਬੀ ਹਾਂ। ਤੇ ਇਸ ਸਕੂਲ ਦੇ ਵਿੱਚ ਬੱਚੇ ਸਿਰਫ ਪੰਜਾਬੀ ਬੋਲਣਾ, ਪੜ੍ਹਨਾ ਤੇ ਲਿਖਣਾ ਹੀ ਨਹੀਂ ਸਿੱਖਦੇ, ਸਗੋਂ ਸਾਡੀਆਂ ਕਦਰਾਂ ਕੀਮਤਾਂ, ਸਾਡੇ ਵਿਰਸੇ ਨਾਲ ਵੀ ਜੁੜਦੇ ਨੇ। ਤੇ ਸਾਡਾ ਇੱਕ ਇਹ ਵੀ ਉਪਰਾਲਾ ਹੈ ਜੀ ਕਿ ਇਸ ਸਕੂਲ ਦੇ ਜ਼ਰੀਏ ਅਸੀਂ ਸਿਸਟਮ ਤੱਕ ਇਹ ਆਵਾਜ਼ ਪਹੁੰਚਦੀ ਕਰੀਏ ਕਿ ਜਿੱਥੇ ਇੰਨੀ ਸੰਖਿਆ ਦੇ ਵਿੱਚ ਸਾਡੇ ਪੰਜਾਬੀ ਲੋਕ ਰਹਿੰਦੇ ਨੇ ਤੇ ਫਿਰ ਵੀ ਸਾਡੇ ਬੱਚਿਆਂ ਨੂੰ ਮੈਂਡਰੀਨ ਵਰਗੀਆਂ ਜਿਹੜੀਆਂ ਭਾਸ਼ਾਵਾਂ ਉਹ ਯੂਜ਼ ਕਰਨੀਆਂ ਪੈਂਦੀਆਂ ਨੇ, ਤਾਂ ਕਿ ਅਸੀਂ ਵੀ ਆਪਣੀ ਮਾਂ ਬੋਲੀ ਪੰਜਾਬੀ ਨੂੰ ਅੱਗੇ ਲੈ ਕੇ ਜਾਈਏ ਤੇ ਇੱਥੋਂ ਦੇ ਜਿਹੜੇ ਮੇਨ ਸਟਰੀਮ ਸਕੂਲ ਨੇ, ਉੱਥੇ ਸਾਡੇ ਬੱਚਿਆਂ ਨੂੰ ਇਹ ਆਪਸ਼ਨ ਮਿਲੇ ਕਿ ਇਹ ਵਾਧੂ ਵਿਸ਼ੇ ਦੇ ਤੌਰ ਤੇ ਸਾਡੀ ਮਾਂ ਬੋਲੀ ਪੰਜਾਬੀ ਨੂੰ ਜਿਹੜਾ ਹੈਗਾ ਉਹ ਸਿਲੈਕਟ ਕਰ ਸਕਦੇ ਆ, ਉਹ ਯੂਜ਼ ਕਰ ਸਕਦੇ ਨੇ। ਤੇ ਦੂਜਾ ਜੀ, ਸਾਨੂੰ ਇਹ ਲੱਗਦਾ ਕਿ ਇਹਨਾਂ ਸਕੂਲਾਂ ਦੇ ਜ਼ਰੀਏ ਸਾਡੇ ਬੱਚਿਆਂ ਨੂੰ ਜਦੋਂ ਅਸੀਂ ਮਾਣ ਦੇ ਨਾਲ ਇਹ ਕਦਰਾਂ ਕੀਮਤਾਂ, ਇਹ ਸੱਭਿਆਚਾਰ ਇੱਕ ਵਿਰਸੇ ਨਾਲ ਜੋੜਦੇ ਹਾਂ, ਤੇ ਸਾਡੇ ਬਜ਼ੁਰਗਾਂ ਲਈ ਵੀ ਇਹ ਇੱਕ ਵਰਦਾਨ ਆ ਕਿ ਜਦੋਂ ਸਾਡੇ ਬੱਚੇ ਆ ਜਿਹੜੇ ਉਹ ਪੰਜਾਬੀ ਬੋਲਦੇ ਨੇ ਘਰ ਦੇ ਵਿੱਚ, ਤੇ ਸਾਡੇ ਬਜ਼ੁਰਗ ਵੀ ਆ ਜਿਹੜੇ ਉਹ ਖੁਸ਼ ਹੋ ਕੇ ਸਾਡੇ ਨਿਆਣਿਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ। ਤੇ ਦੂਜੀ ਗੱਲ ਇਹ ਵੀ ਆ ਕਿ ਜੇ ਸਾਡੇ ਬੱਚੇ ਪੰਜਾਬੀ ਪੜ੍ਹਦੇ ਨੇ, ਬੋਲਦੇ ਨੇ, ਲਿਖਦੇ ਨੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਸਮਾਜ ਦੇ ਵਿੱਚ ਸਮਾਜਿਕ ਤੇ ਧਾਰਮਿਕ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਜਾਂ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦਾ ਹਿੱਸਾ ਬਣ ਸਕਦੇ ਨੇ। ਤੇ ਪੰਜਾਬੀ ਸਕੂਲ ਨੇ ਜਿਹੜੇ, ਮੈਨੂੰ ਲੱਗਦਾ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ ਨੇ ਇਸ ਅਣਮੁੱਲੇ ਖਜ਼ਾਨੇ ਨੂੰ ਸਾਂਭ ਕੇ ਰੱਖਣ ਲਈ। ਤੇ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਤੇ ਬਹੁਤ ਸਾਥ ਮਿਲ ਰਿਹਾ ਜੀ, ਇਦਾਂ ਹੀ ਸਾਥ ਦਿੰਦੇ ਰਹੋ ਤਾਂ ਕਿ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਜਿਉਂਦੇ ਰੱਖੀਏ ਜੀ। ਧੰਨਵਾਦ।